ਇਹ ਉਹੀ ਜਗ੍ਹਾ ਜਿੱਥੇ ਪਿਛਲੀ ਵਾਰੀ ਮੋਰਚਾ ਲੱਗਿਆ ਸੀ, ਪਰ ਆਹ ਦੇਖ ਸਕਦੇ ਹੋ ਵੀ ਕਿਸਾਨਾਂ ਨੂੰ ਰੋਕਣ ਦੇ ਵਾਸਤੇ ਕਿੰਨੇ ਕੁ ਪ੍ਰਬੰਧ ਕਰਤੇ ਗਏ ਆ। ਇਹ ਦਿੱਲੀ ਦੇ ਅੰਦਰ ਵੜਨ ਤੋਂ ਪਹਿਲਾਂ ਇੰਨੇ ਜ਼ਿਆਦਾ ਜਿਹੜੇ ਆ ਦੇਖ ਸਕਦੇ ਹੋ, ਪਹਿਲਾਂ ਸਭ ਤੋਂ ਪਹਿਲੇ ਜਿਹੜੀ ਬੈਰੀਕੇਟਿੰਗ ਆ ਸੀਮੈਂਟਡ, ਉਸ ਤੋਂ ਬਾਅਦ ਕੰਡਿਆਲੀਆਂ ਤਾਰਾਂ, ਉਸ ਤੋਂ ਬਾਅਦ ਕੰਟੇਨਰ ਤੇ ਆਂਸੂ ਗੈਸ ਦੇ ਗੋਲੇ, ਅੱਥਰੂ ਗੈਸ ਦੇ ਗੋਲੇ ਛੱਡਣ ਦੇ ਵਾਸਤੇ ਇੱਕ ਇੱਕ ਬੰਦੇ ਕੋਲ ਉਹ ਜਿਹੜਾ ਕਹਿ ਸਕਦੇ ਹਾਂ ਵੀ ਕੰਟੇਨਰ ਉਹ ਦਿੱਤਾ ਗਿਆ, ਉਹ ਬਕਸਾ ਜਿਹੜਾ ਬਾਕਸ ਦਿੱਤਾ ਗਿਆ ਵੀ ਹਰ ਇੱਕ ਵਿਅਕਤੀ ਇੱਥੇ ਆਂਸੂ ਗੈਸ ਛੱਡ ਸਕਦਾ। ਉਸ ਤੋਂ ਇਲਾਵਾ ਆ ਦੇਖ ਸਕਦੇ ਹੋ ਗੱਡੀ ਆਂਸੂ ਗੈਸ ਛੱਡਣ ਵਾਲੀ, ਪਿੱਛੇ ਮਿੱਟੀ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਮਿੱਟੀ ਜਿਹੜੀ ਉਹ ਭਰੀ ਜਾ ਰਹੀ ਹੈ। ਆਹ ਦੇਖ ਸਕਦੇ ਹੋ ਵੀ ਇਹ ਕਿਸੇ ਪ੍ਰਕਾਰ ਨਾਲ ਵੀ ਜਿਹੜੇ ਆ ਉਹ ਸਾਈਡ ਤੇ ਨਾ ਹੋ ਪਾਉਣ। ਇਹ ਕੰਟੇਨਰ ਕੋਈ ਖਾਲੀ ਨਹੀਂ, ਮਿੱਟੀ ਨਾਲ ਭਰ ਦਿੱਤੇ ਗਏ ਆ ਵੀ ਇਹ ਕੰਟੇਨਰ ਸਾਈਡ ਤੇ ਨਾ ਹੋ ਪਾਉਣ, ਜੋ ਮਰਜ਼ੀ ਹੋ ਜਾਏ। ਤਾਂ ਇੰਨੇ ਜ਼ਿਆਦਾ ਬੈਰੀਗੇਟ, ਇੰਨੇ ਜ਼ਿਆਦਾ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਨੇ। ਕਿਸਾਨਾਂ ਦੀ ਕਾਲ ਸੀ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰਨਗੇ। ਉਹਨਾਂ ਦੀਆਂ ਮੰਗਾਂ ਸੀ ਐਮਐਸਪੀ ਨੂੰ ਲੈ ਕੇ, ਸਵਾਮੀਨਾਥਨ ਰਿਪੋਰਟ ਨੂੰ ਲੈ ਕੇ, ਪਰ ਇਸ ਪ੍ਰਕਾਰ ਨਾਲ ਜਿਹੜਾ ਉਹਨਾਂ ਨੂੰ ਰੋਕਿਆ ਜਾ ਰਿਹਾ।